ਸੋ ਐਨਡੀਟੀਵੀ ਨੇ ਉਹ ਰਿਪੋਰਟ ਆ ਜਿਹੜੀ ਦਿਖਾਈ ਹੈਗੀ ਆ, ਔਰ ਉਹਦੇ ਥੱਲੇ ਜਿਹੜੇ ਹਿੰਦੂ ਲੋਕਾਂ ਨੇ ਕਮੈਂਟ ਕਰੇ ਆ, ਉਹ ਕਹਿੰਦੇ ਵੀ ਕਾਸ਼ ਕਿਤੇ ਸਾਡੇ ਕੋਲ ਵੀ ਅਕਾਲ ਤਖਤ ਵਰਗੀ ਸੰਸਥਾ ਹੁੰਦੀ।
ਹੂੰ ਹੂੰ ਜੀ ਜੀ
ਸਾਡੇ ਲਈ ਇੰਨਾ ਅਚੰਭਾ ਨਹੀਂ ਸੀ, ਪਰ ਹਿੰਦੂ ਪੱਤਰਕਾਰਾਂ ਤੇ ਹਿੰਦੂ ਵਿਦਵਾਨਾਂ ਲਈ ਇਹ ਬਹੁਤ ਵੱਡਾ ਅਚੰਭਾ ਸੀ ਵੀ ਐਡਾ ਵੱਡਾ ਜਿਹਦੇ ਹੁਕਮਾਂ ਤੇ ਸਾਰਾ ਪੰਜਾਬ ਦਾ ਇੱਕ ਇੱਕ ਪੱਤਾ ਹਿੱਲਦਾ ਰਿਹਾ ਹੈ ਨਾ, ਔਰ ਜਿਹਦੇ ਅੱਗੇ ਸਰਕਾਰਾਂ ਵਿਛ ਜਾਂਦੀਆਂ ਰਹੀਆਂ, ਲੋਕ ਵਿਛ ਜਾਂਦੇ ਰਹੇ ਆ, ਵੀ ਅੱਜ ਉਹ ਆਪ ਕਿੰਨੀ ਆਪਾਂ ਕਹਿ ਸਕਦੇ ਆ ਵੀ ਨਿਤਾਣੀ ਸਥਿਤੀ ਵਿੱਚ ਇੱਕ ਤਰ੍ਹਾਂ ਨਾਲ ਰੋਣ ਹਾਕਾ ਹੋ ਕੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਉਸ ਦਿਨ ਬੈਠੇ ਆ।
ਹੂੰ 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 ਜੀ ਹੂੰ
ਮੇਰੇ ਦੋਸਤ ਜਿਹੜੇ ਉੱਥੇ ਗਏ ਸੀ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਵੀ ਬਹੁਤ ਸਾਰੇ ਮਾਲਵੇ ਤੋਂ ਸਿੱਖ ਨੌਜਵਾਨ ਕੇਸ ਦਾੜ੍ਹੀ ਵਾਲੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਵਿੱਚ ਆਏ ਹੋਏ ਸੀ, ਪਰ ਜਦੋਂ ਉੱਥੋਂ ਜਲਾਓ ਦੇਖਿਆ ਨਾ ਉਹਨਾਂ ਨੇ, ਜੋ ਕੁਝ ਜਿਸ ਤਰ੍ਹਾਂ ਜਥੇਦਾਰ ਸਾਹਿਬ ਦੇ ਭਾਸ਼ਣ ਆਏ, ਗਿਆਨੀ ਹਰਪ੍ਰੀਤ ਸਿੰਘ ਬੋਲੇ, ਗਿਆਨੀ ਰਘਬੀਰ ਸਿੰਘ ਨੇ ਇੰਨੇ ਡਿਸਪਲਨ ਨਾਲ ਜਿਹੜੀਆਂ ਗੱਲਾਂ ਕਰੀਆਂ, ਜਿਸ ਤਰ੍ਹਾਂ ਦੋਸ਼ੀਆਂ ਨੂੰ ਮੰਨਣ ਲਈ ਮਜਬੂਰ ਕੀਤਾ ਗਿਆ, ਕਹਿੰਦਾ ਵੀ ਉਹ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਲਈ ਆਏ ਸੀ ਉਹ ਵੀ ਜਥੇਦਾਰਾਂ ਸਾਹਿਬ ਦੀ ਹਮਾਇਤ ਕਰਨ ਲੱਗ ਗਏ।
ਹੂੰ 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 ਜੀ ਹੂੰ
ਜਿਸ ਰੋਬ ਦਾਬ ਨਾਲ ਸਿੰਘ ਸਾਹਿਬਾਨ ਨੇ ਉਸ ਸਾਰੇ ਘਟਨਾਕ੍ਰਮ ਨੂੰ ਚਲਾਇਆ ਔਰ ਕਿਸੇ ਨੂੰ ਵੀ ਆਪਣੀ ਪੋਲੀਟੀਕਲ ਚਲਾਕੀ ਜਾਂ ਹੋਰ ਇਸ ਕਿਸਮ ਦਾ ਜਿਹੜਾ ਹੈਗਾ ਜਿਹੜੀ ਹੈਗੀ ਆ ਚਤੁਰਾਈਆਂ ਨਹੀਂ ਕਰਨ ਦਿੱਤੀ ਆ, ਔਰ ਜਿਸ ਤਰ੍ਹਾਂ ਉਹਨਾਂ ਨੇ ਦੋਸ਼ੀਆਂ ਨੂੰ ਇੱਕ ਤਰ੍ਹਾਂ ਨਾਲ ਤਿਆਰ ਕਰਿਆ ਵੀ ਉਹ ਆਪਣੇ ਗੁਨਾਹਾਂ ਦਾ ਕਬੂਲ ਕਰਨ ਤੇ ਆਪਣੇ ਅੰਦਰ ਜਿਹੜਾ ਦਬਿਆ ਹੋਇਆ ਸੱਚ ਆ ਉਹਨੂੰ ਸਿੱਖ ਸੰਗਤਾਂ ਨਾਲ ਸਾਂਝਾ ਕਰਨ।
ਹੂੰ ਹੂੰ ਜੀ।
ਸੋ ਇਹ ਬਹੁਤ ਕਮਾਲ ਦਾ ਜਿਹੜਾ ਵੱਖਲ ਵਰਤਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਨੇ ਆ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਦੁਬਾਰਾ ਕਰਨੀ ਹੈ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫਰਮਾਨ ਆਉਂਦਾ ਹੈ, ਦੁਬਾਰਾ ਇੱਕ ਤਰੀਕੇ ਦੀ ਅਥਾਰਟੀ ਜਿਹੜੀ ਹੈ ਰੀਕਲੇਮ ਜਿਹੜੀ ਹੈ ਕੀਤੀ ਜਾਂਦੀ ਹੈ ਔਰ ਇਸ ਦੇ ਵਿੱਚ ਜਿਹੜੀ ਤਖਤ ਸਾਹਿਬ ਦੀ ਮਾਣ ਮਰਿਆਦਾ ਹੈ ਉਹ ਵੀ ਵਧੀ ਹੋਈ ਹੈ। ਮੌਜੂਦਾ ਜਿਹੋ ਜਿਹੇ ਹਾਲਾਤ ਚੱਲਦੇ ਪਏ ਨੇ, ਉੱਥੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਇਹੋ ਜਿਹੀਆਂ ਜਿਹੜੀਆਂ ਖਬਰਾਂ ਨੇ ਜਾਂ ਜੋ ਕੁਝ ਵਰਤਾਰਾ ਵਾਪਰਿਆ ਹੈਗਾ ਉਹਨੂੰ ਜਿਹੜਾ ਹੈਗਾ ਉਸੇ ਤਰੀਕੇ ਦੇ ਨਾਲ ਜਿਹੜਾ ਹੈ ਦੱਬ ਦਿੱਤਾ ਜਾਵੇ, ਬਾਕੀ ਖਬਰਾਂ ਦੇ ਥੱਲੇ ਉਹਨੂੰ ਕਰ ਦਿੱਤਾ ਜਾਵੇ। ਪਰ ਸਾਡਾ ਪੰਥਕ ਚੈਨਲ ਹੋਣ ਦੇ ਨਾਤੇ ਜ਼ਿੰਮੇਵਾਰੀ ਹੈ ਕਿ ਜਿਸ ਤਰੀਕੇ ਦੀ ਇੱਕ ਲੰਮੇ ਸਮੇਂ ਬਾਅਦ ਇੱਕ ਘਟਨਾਕ੍ਰਮ ਵਾਪਰਿਆ ਹੈ ਤੇ ਉਸ ਤੇ ਵੱਧ ਤੋਂ ਵੱਧ ਜਿਹੜਾ ਹੈ ਵਿਸ਼ਲੇਸ਼ਣ ਕਰਨ ਦੀ ਜਿਹੜੀ ਜ਼ਰੂਰਤ ਹੈਗੀ ਹੈ। ਕੀ ਕਹੋਗੇ ਇਸ ਦੇ ਬਾਰੇ?
ਹਾਂਜੀ ਹਾਂਜੀ ਸੋ ਜੋ ਦੋ ਦਸੰਬਰ ਨੂੰ ਘਟਨਾਕ੍ਰਮ ਵਾਪਰਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਬਾਕੀ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਆਦੇਸ਼ ਇੱਕ ਲੀਹੋਂ ਲੱਥੀ ਹੋਈ ਤੇ ਕਰਪਸ਼ਨ ਦਾ ਸ਼ਿਕਾਰ ਹੋਈ ਸਿੱਖ ਰਾਜਸੀ ਲੀਡਰਸ਼ਿਪ ਨੂੰ ਦਿੱਤਾ ਗਿਆ, ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਿਮਾ, ਉਹਨਾਂ ਦਾ ਮਾਣ ਮਰਿਆਦਾ ਔਰ ਉਹਦਾ ਜਿਹੜਾ ਗੌਰਵ ਹੈਗਾ ਉਹਨੂੰ ਮੁੜ ਕੇ ਬਹਾਲ ਕਰਿਆ ਹੈਗਾ। ਸੋ ਦੇਸ਼ ਵਿਦੇਸ਼ ਵਿੱਚ ਜਿੱਥੇ ਸਿੱਖ ਸੰਗਤਾਂ ਨੇ ਇਹਦਾ ਸਵਾਗਤ ਕਰਿਆ ਔਰ ਜਿਹੜੇ ਖਾਸ ਕਰਕੇ ਆਪਾਂ ਕਹਿ ਸਕਦੇ ਵੀ ਅਕਾਲੀ ਦਲ ਦੇ ਬਹੁਤ ਵਿਰੋਧੀ ਵੀ ਸੀ, ਜਿਹੜੇ ਤਿੱਖੀਆਂ ਸਜ਼ਾਵਾਂ ਦੇ ਹਾਮੀ ਸੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਨਿਰਾਸ਼ ਨਹੀਂ ਹੋਏ, ਉਹਨਾਂ ਨੂੰ ਸੰਤੁਸ਼ਟੀ ਹੋਈ ਆ ਵੀ ਇੱਕ ਇੱਕ ਪੈਟਰਨ ਦੇ ਰਾਹੀਂ ਘੱਟੋ ਘੱਟ ਜੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਾਹਰ ਨਹੀਂ ਕੱਢਿਆ ਜਾ ਸਕਿਆ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜੀ ਗਰਿਮਾ ਹੈ, ਜਿਹੜਾ ਉਹਦਾ ਮਾਣ ਹੈ, ਉਹਨੂੰ ਮੁੜ ਕੇ ਬਹਾਲ ਕੀਤਾ ਗਿਆ ਹੈਗਾ।
ਹੂੰ
ਸੋ ਵਾਕਿਆ ਹੀ ਉੱਥੇ ਬਹੁਤ ਹੀ ਆਪਾਂ ਕਹਿ ਸਕਦੇ ਵੀ ਭਾਵੁਕ ਤੇ ਕਰੁਣਾਮਈ ਤੇ ਬਹੁਤ ਹੀ ਵਿਲੱਖਣ ਜਿਹੜਾ ਹੈਗਾ ਉਹ ਉਸ ਦਿਨ ਵਰਤਾਰਾ ਵਾਪਰਿਆ। ਮੇਰੇ ਬਹੁਤ ਸਾਰੇ ਦੋਸਤ ਉੱਥੇ ਗਏ ਹੋਏ ਸੀ ਜਿਨ੍ਹਾਂ ਨੇ ਲਾਈਵ ਸਾਰਾ ਵਰਤਾਰਾ ਦੇਖਿਆ। ਅਸੀਂ ਉਹਨਾਂ ਤੋਂ ਜਿਹੜੀਆਂ ਇਨਪੁਟਸ ਲਈਆਂ ਨੇ ਔਰ ਉਹ ਕਹਿੰਦੇ ਵੀ ਜਿੱਕਾਂ ਪਿੰਨ ਡ੍ਰੌਪ ਸਾਇਲੈਂਸ ਸੀ ਜਦੋਂ ਜਥੇਦਾਰ ਸਾਹਿਬਾਨ ਬੋਲ ਰਹੇ ਸੀ, ਸੋ ਇੱਕ ਪਿੰਨ ਡ੍ਰੌਪ ਸਾਇਲੈਂਸ ਵਰਗੀ ਜਿਹੜੀ ਸੀਗੀ। ਸੋ ਜਿਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਵੀ ਜਿੱਦਾਂ ਗੁਰੂ ਸਾਹਿਬ ਉਪਦੇਸ਼ ਦੇ ਰਹੇ ਹੋਣ ਨਾ, ਵੀ ਜਿਸ ਤਰ੍ਹਾਂ ਜਥੇਦਾਰਾਂ ਦੇ ਰਾਹੀਂ ਗੁਰੂ ਸਾਹਿਬ ਦਾ ਸੰਦੇਸ਼ ਆ ਜਿਹੜਾ ਉਹ ਪਨਪ ਰਿਹਾ ਹੋਵੇ, ਜਿੱਦਾਂ ਗੁਰੂ ਸਾਡੇ ਸਾਕਸ਼ਾਤ ਸਾਡੇ ਸਾਹਮਣੇ ਆ ਜਿਹੜੇ ਬੋਲ ਰਹੇ ਹੋਣ, ਵੀ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਸ ਰੋਬ ਦਾਬ ਨਾਲ ਸਿੰਘ ਸਾਹਿਬਾਨ ਨੇ ਉਸ ਸਾਰੇ ਘਟਨਾਕ੍ਰਮ ਨੂੰ ਚਲਾਇਆ ਔਰ ਕਿਸੇ ਨੂੰ ਵੀ ਆਪਣੀ ਪੋਲੀਟੀਕਲ ਚਲਾਕੀ ਜਾਂ ਹੋਰ ਇਸ ਕਿਸਮ ਦਾ ਜਿਹੜਾ ਹੈਗਾ ਜਿਹੜੀ ਹੈਗੀ ਆ ਚਤੁਰਾਈਆਂ ਨਹੀਂ ਕਰਨ ਦਿੱਤੀ ਆ, ਔਰ ਜਿਸ ਤਰ੍ਹਾਂ ਉਹਨਾਂ ਨੇ ਦੋਸ਼ੀਆਂ ਨੂੰ ਇੱਕ ਤਰ੍ਹਾਂ ਨਾਲ ਤਿਆਰ ਕਰਿਆ ਵੀ ਉਹ ਆਪਣੇ ਗੁਨਾਹਾਂ ਦਾ ਕਬੂਲ ਕਰਨ ਤੇ ਆਪਣੇ ਅੰਦਰ ਜਿਹੜਾ ਦਬਿਆ ਹੋਇਆ ਸੱਚ ਆ ਉਹਨੂੰ ਸਿੱਖ ਸੰਗਤਾਂ ਨਾਲ ਸਾਂਝਾ ਕਰਨ।
ਹੂੰ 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 ਜੀ
ਸੋ ਇਹ ਬਹੁਤ ਕਮਾਲ ਦਾ ਜਿਹੜਾ ਵੱਖਲ ਵਰਤਾਰਾ। ਔਰ ਦੂਸਰੇ ਪਾਸੇ ਇਹ ਹੈਗਾ ਵੀ ਇਹਨੇ ਸਿੱਖ ਗੁਰਧਾਮਾਂ ਨੂੰ, ਸਿੱਖ ਸੰਸਥਾਵਾਂ ਨੂੰ ਤੇ ਸਿੱਖਾਂ ਦੀ ਜਿਹੜੇ ਜਥੇਦਾਰ ਸਾਹਿਬਾਨ ਦੀ ਪਦਵੀ ਆ ਤੇ ਸਿੱਖਾਂ ਦੀ ਇੱਕ ਵਿਲੱਖਣ ਪਹਿਚਾਣ ਆ, ਜਿਹੜੀ ਯੂਨੀਕ ਆਇਡੈਂਟੀਟੀ ਆ, ਉਹਨੂੰ ਮੁੜ ਤੋਂ ਸਥਾਪਿਤ ਕਰਿਆ। ਸੋ ਜਿਹੜੇ ਲੋਕ ਪਿਛਲੇ ਹਫ਼ਤੇ ਦੇਖਿਆ ਵੀ ਆਪਾਂ ਇੱਕ ਹਿੰਦੂ ਸਾਧ ਆ ਜਿਹੜਾ ਉਹ ਬਾਗੀਆਂ ਪਾਉਂਦਾ ਸੀ ਵੀ ਹਰਮੰਦਰ ਸਾਹਿਬ ਦੀ ਮਰਿਆਦਾ ਦੁਬਾਰੇ ਲਾਗੂ ਕਰਨੀ ਹੈਗੀ ਆ, ਸੋ ਉਹਨਾਂ ਲਈ ਇਹ ਸੰਦੇਸ਼ ਗਿਆ ਵੀ ਸਿੱਖਾਂ ਦੀ ਜਿਹੜੀ ਵਿਲੱਖਣ ਮਰਿਆਦਾ, ਸੋ ਵਾਕਈ ਵਿਲੱਖਣ ਆ।
ਹੂੰ
ਸਿੱਖ ਇੱਕ ਵੱਖਰੀ ਕੌਮ ਆ, ਇੱਕ ਵੱਖਰੀ ਕੌਮ ਹੋਣ ਦੇ ਨਾਤੇ ਜਿਹੜੀਆਂ ਉਹਨਾਂ ਦੀਆਂ ਵੱਖਰੀਆਂ ਸੰਸਥਾਵਾਂ, ਵੱਖਰੇ ਮਿੱਥ ਸਿੰਬਲਸ ਆ, ਜਿਹੜੀਆਂ ਵੱਖਰੀਆਂ ਪਰੰਪਰਾਵਾਂ ਤੇ ਰਵਾਇਤਾਂ ਨੇ, ਸੋ ਉਹ ਦੋ ਦਸੰਬਰ ਵਾਲੇ ਘਟਨਾਕ੍ਰਮ ਨਾਲ ਇੱਕ ਤਾਂ ਗੁਰੂ ਦੀ ਕਲਾ ਵਰਤੀ ਆ, ਇਸ ਤਰ੍ਹਾਂ ਮਾਹੌਲ ਇਸ ਤਰ੍ਹਾਂ ਦਾ ਸੀ ਜਿਹਨੂੰ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ ਵੀ ਜਿਸ ਤਰ੍ਹਾਂ ਗੁਰੂ ਸਾਹਿਬ ਆਪ ਜਿਹੜੇ ਹੈਗੇ ਸੰਗਤਾਂ ਨੂੰ ਸੰਬੋਧਨ ਕਰ ਰਹੇ ਨੇ ਪੰਜ ਪਿਆਰੇ ਆ ਜਾਂ ਪੰਜ ਸਿੰਘਾਂ ਦੇ ਰਾਹੀਂ।
ਜੀ ਹੂੰ ਹੂੰ ਹੂੰ
ਸੋ ਬਹੁਤ ਰੂਹਾਨੀਅਤ ਭਰਪੂਰ ਵਿਲੱਖਣ ਔਰ ਆਪਾਂ ਕਹਿ ਸਕਦੇ ਵੀ ਬਿਆਨ ਤੋਂ ਪਰੇ ਦਾ ਜਿਹੜਾ ਮਾਹੌਲ ਆ ਉਹ ਉਸ ਦਿਨ ਸਿਰਜਿਆ ਗਿਆ ਹੈ।
ਹੂੰ ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜਾ ਸਿੱਖੀ ਦਾ ਜਿਹੜਾ ਨਿਆਰਾਪਣ ਹੈਗਾ, ਜਿਸ ਤਰੀਕੇ ਦੀਆਂ ਸਾਡੀਆਂ ਸੰਸਥਾਵਾਂ ਹੈਗੀਆਂ ਕਿ ਸਾਡੇ ਕੋਲ ਇਹ ਸਾਰੇ ਜੇ ਆਪਾਂ ਕਹੀਏ ਕਿ ਸੰਸਥਾਵਾਂ ਮੌਜੂਦ ਹੈਗੀਆਂ, ਜੇ ਕਿਤੇ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਤੇ ਕੋਈ ਘਟਨਾਕ੍ਰਮ ਵਾਪਰਦਾ ਹੈਗਾ ਜਾਂ ਕਿਤੇ ਨਾ ਕਿਤੇ ਇਹਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹੋ ਸਕਦਾ ਹੈ ਕਿ ਸਮੇਂ ਦੇ ਜਿਹੜੇ ਹਾਕਮ ਨੇ ਜਾਂ ਗੁਲਾਮੀ ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਸੰਸਥਾਵਾਂ ਦੇ ਕੁਝ ਲੋਕ ਇਦਾਂ ਦੇ ਕਾਬਜ਼ ਹੋ ਜਾਣ ਜਿਹੜੇ ਕਿ ਗਲਤੀਆਂ ਕਰਦੇ ਨੇ, ਪਰ ਸੰਸਥਾਵਾਂ ਜਿਹੜੀਆਂ ਨੇ ਉਹ ਹਮੇਸ਼ਾ ਹੀ ਪਵਿੱਤਰ ਹੁੰਦੀਆਂ ਨੇ। ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਜਦੋਂ ਗੁਰੂ ਦੀ ਕਲਾ ਵਰਤੀ ਹੈ, ਤੇ ਫਿਰ ਇਸ ਤਰੀਕੇ ਦੇ ਜਿਹੜੇ ਹੋਰ ਬਹੁਤ ਸਾਰੇ ਫੈਸਲੇ ਜਿਹੜੇ ਆਉਂਦੇ ਹੈਗੇ ਨੇ। ਔਰ ਕਿਤੇ ਨਾ ਕਿਤੇ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਇਹ ਕੋਈ ਆਖਰੀ ਫੈਸਲਾ ਨਾ ਹੋਵੇ, ਇੱਕ ਸ਼ੁਰੂਆਤ ਹੋਵੇ। ਤੇ ਸਰਦਾਰ ਅਵਤਾਰ ਸਿੰਘ ਜੀ, ਅੱਗੇ ਵੀ ਆਪਾਂ ਪ੍ਰੋਗਰਾਮਾਂ 'ਚ ਕਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਪੰਜਾਬ ਤੋਂ ਬਾਹਰ ਵਾਲੇ ਮੀਡੀਆ ਹੈਗੇ ਆ, ਖਾਸ ਕਰਕੇ ਜਿਹੜੇ ਛੋਟੇ-ਛੋਟੇ ਮੀਡੀਆ ਆਊਟਲੈਟਸ ਜਿਹੜੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਇੰਪੈਕਟ ਰੱਖਦੇ ਨੇ, ਜਾਂ ਵੱਡਾ ਵੀ ਜਿਹੜਾ ਭਾਰਤੀ ਮੀਡੀਆ ਹੈਗਾ, ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵੋੱਚਤਾ ਜਾਂ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਫੈਸਲੇ ਹੋਏ ਨੇ ਕਿਸ ਸੰਦਰਭ ਦੇ ਵਿੱਚ ਲਿਆ ਹੈਗਾ?
ਹਾਂਜੀ ਹਾਂਜੀ ਸੋ ਇੱਕ ਤਾਂ ਜਿਹੜੇ ਦੋ ਦਸੰਬਰ ਨੂੰ ਫੈਸਲੇ ਹੋਏ, ਇੱਕ ਤਾਂ ਸਿੱਖ ਜਵਾਨੀ ਤੇ ਜਿਹੜੀ ਉੱਨੀ ਸੌ ਚੁਰਾਸੀ, ਪਚਾਸੀ ਜਾਂ ਨੱਬੇ ਤੋਂ ਬਾਅਦ ਜਨਮੀ ਸਿੱਖ ਜਵਾਨੀ ਆ, ਸੋ ਉਹਦੇ ਲਈ ਵੀ ਔਰ ਖਾਸ ਕਰਕੇ ਬਹੁਤ ਸਾਰੇ ਪੁਰਾਣੇ ਗੁਰਸਿੱਖਾਂ ਲਈ ਵੀ ਇੱਕ ਨਵਾਂ ਵਰਤਾਰਾ ਸੀ।
ਹੂੰ
ਉਹਨਾਂ ਨੇ ਗੁਰੂ ਦੀ ਸਿਰਫ ਥਿਓਰੈਟੀਕਲੀ ਕਿਤਾਬਾਂ 'ਚ ਪੜ੍ਹਿਆ ਸੀ ਵੀ ਗੁਰੂ ਦੀ ਕਲਾ ਵਰਤਦੀ ਦੇਖੀ ਨਹੀਂ ਸੀ। ਸੋ ਉਸ ਦਿਨ ਉਹ ਬਕਾਇਦਾ ਗੁਰੂ ਦੀ ਕਲਾ ਵਰਤਦੀ ਦੇਖੀ ਗਈ ਹੈਗੀ ਹੈ ਨਾ।
ਹੂੰ
ਸੋ ਇੱਕ ਇੱਕ ਪ੍ਰੈਕਟੀਕਲ ਨਜ਼ਾਰਾ, ਮੇਰੇ ਦੋਸਤ ਜਿਹੜੇ ਉੱਥੇ ਗਏ ਸੀ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਵੀ ਬਹੁਤ ਸਾਰੇ ਮਾਲਵੇ ਤੋਂ ਸਿੱਖ ਨੌਜਵਾਨ ਕੇਸ ਦਾੜ੍ਹੀ ਵਾਲੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਵਿੱਚ ਆਏ ਹੋਏ ਸੀ, ਪਰ ਜਦੋਂ ਉੱਥੋਂ ਜਲਾਓ ਦੇਖਿਆ ਨਾ ਉਹਨਾਂ ਨੇ, ਜੋ ਕੁਝ ਜਿਸ ਤਰ੍ਹਾਂ ਜਥੇਦਾਰ ਸਾਹਿਬ ਦੇ ਭਾਸ਼ਣ ਆਏ, ਗਿਆਨੀ ਹਰਪ੍ਰੀਤ ਸਿੰਘ ਬੋਲੇ, ਗਿਆਨੀ ਰਘਬੀਰ ਸਿੰਘ ਨੇ ਇੰਨੇ ਡਿਸਪਲਨ ਨਾਲ ਜਿਹੜੀਆਂ ਗੱਲਾਂ ਕਰੀਆਂ, ਜਿਸ ਤਰ੍ਹਾਂ ਦੋਸ਼ੀਆਂ ਨੂੰ ਮੰਨਣ ਲਈ ਮਜਬੂਰ ਕੀਤਾ ਗਿਆ, ਕਹਿੰਦਾ ਵੀ ਉਹ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਲਈ ਆਏ ਸੀ ਉਹ ਵੀ ਜਥੇਦਾਰਾਂ ਸਾਹਿਬ ਦੀ ਹਮਾਇਤ ਕਰਨ ਲੱਗ ਗਏ।
ਹੂੰ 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 ਜੀ ਹੂੰ
ਵੀ ਕਿਆ ਬਾਤ ਹੈ ਵੀ ਇੰਨਾ ਇੱਕ ਰੂਹਾਨੀਅਤ ਜਿਹੜੇ ਤੁਸੀਂ ਦੇਖੋ ਵੀ ਸੁਖਬੀਰ ਸਿੰਘ ਬਾਦਲ ਦੇ ਹਮਾਇਤੀ, ਉਹਨਾਂ ਨੂੰ ਤਾਂ ਚਾਹੀਦਾ ਸੀ ਵੀ ਜਥੇਦਾਰ ਦਾ ਵਿਰੋਧ ਕਰਨ ਆਏ ਸੀ ਉਹ, ਪਰ ਉਹ ਵੀ ਕਹਿੰਦਾ ਵੀ ਆਸ਼-ਆਸ਼ ਕਰ ਉੱਠੇ।
ਹੂੰ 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 ਜੀ ਜੀ ਹੂੰ
ਮੇਰੇ ਦੋ ਪੱਤਰਕਾਰ ਦੋਸਤ ਗਏ ਸੀ, ਉਹ ਕਹਿੰਦਾ ਵੀ ਇਸ ਤਰ੍ਹਾਂ ਆਸ਼-ਆਸ਼ ਕਰ ਉੱਠੇ, ਉਹਨਾਂ ਨੂੰ ਲੱਗਿਆ ਵੀ ਜਿਹਨਾਂ ਕੋਲ ਉਹਨਾਂ ਕੋਲ ਸ਼ਬਦ ਨਹੀਂ ਸੀ ਐਕਸਪ੍ਰੈਸ ਕਰਨ ਲਈ।
ਹੂੰ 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 ਹੂੰ
ਹੁਣ ਜਦੋਂ ਆਪਾਂ ਮੀਡੀਆ ਤੇ ਆਉਂਦੇ ਆ, ਮੀਡੀਆ ਵਿੱਚ ਠੀਕ ਹੈ ਇੱਕ ਚੈਨਲਾਂ ਨੇ, ਕੁਝ ਚੈਨਲ ਆ ਜਿਹੜੇ ਉਹ ਲਗਾਤਾਰ ਸਿੱਖਾਂ ਦੇ ਖਿਲਾਫ ਵਰਤਦੇ ਹੈਗੇ ਆ, ਪਰ ਕੁਝ ਗੰਭੀਰ ਚੈਨਲਾਂ ਨੇ, ਖਾਸ ਕਰਕੇ ਐਨ ਡੀ ਟੀ ਵੀ ਨੇ ਇੱਕ ਰਿਪੋਰਟ ਦਿੱਤੀ ਹੈਗੀ ਜਿਹਦੇ ਵਿੱਚ ਦੱਸਿਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਐਡੀ ਸੰਸਥਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਇੱਕ ਸਮੇਂ ਦਾ ਡਿਪਟੀ ਸੀਐਮ ਰਿਹਾ ਹੋਵੇ ਬੰਦਾ, ਵੀ ਉਹਨੂੰ ਵੀ ਝੁਕਣਾ ਪੈਂਦਾ।
ਹੂੰ ਹੂੰ ਹੂੰ
ਸੋ ਉਹਨੂੰ ਆਪਣੇ ਗੁਨਾਹ, ਆਪਣੀਆਂ ਗਲਤੀਆਂ ਦੀ ਜਿਹੜੀ ਪਿਉਰੀਫਿਕੇਸ਼ਨ ਕਰਨ ਲਈ ਸੋ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ ਦੇ ਸਾਹਮਣੇ ਝੁਕਣਾ ਪੈਂਦਾ। ਔਰ ਕਿਉਂਕਿ ਹਿੰਦੂ ਪਰੰਪਰਾ ਵਿੱਚੋਂ ਆਏ ਲੋਕਾਂ ਲਈ ਤਾਂ ਇਹ ਬਹੁਤ ਹੀ ਡਿਫਰੈਂਟ ਸੀ, ਹਨਾ।
ਹੂੰ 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 ਜੀ
ਹਾਲਾਂਕਿ ਸਿੱਖਾਂ ਨੂੰ ਥਿਓਰੈਟੀਕਲੀ ਸਿੱਖ ਕਿਤਾਬਾਂ ਪੜ੍ਹਦੇ ਆਏ, ਆਪਣੀਆਂ ਪਰੰਪਰਾਵਾਂ ਤੋਂ ਜਾਣੂ ਆ, ਸਾਡੇ ਲਈ ਇੰਨਾ ਅਚੰਭਾ ਨਹੀਂ ਸੀ, ਪਰ ਹਿੰਦੂ ਪੱਤਰਕਾਰਾਂ ਤੇ ਹਿੰਦੂ ਵਿਦਵਾਨਾਂ ਲਈ ਇਹ ਬਹੁਤ ਵੱਡਾ ਅਚੰਭਾ ਸੀ ਵੀ ਐਡਾ ਵੱਡਾ ਜਿਹਦੇ ਹੁਕਮਾਂ ਤੇ ਸਾਰਾ ਪੰਜਾਬ ਦਾ ਇੱਕ ਇੱਕ ਪੱਤਾ ਹਿੱਲਦਾ ਰਿਹਾ, ਹਨਾ, ਔਰ ਜਿਹਦੇ ਅੱਗੇ ਸਰਕਾਰਾਂ ਵਿਛ ਜਾਂਦੀਆਂ ਰਹੀਆਂ, ਲੋਕ ਵਿਛ ਜਾਂਦੇ ਰਹੇ ਆ, ਵੀ ਅੱਜ ਉਹ ਆਪ ਕਿੰਨੀ ਆਪਾਂ ਕਹਿ ਸਕਦੇ ਆ ਵੀ ਨਿਤਾਣੀ ਸਥਿਤੀ ਵਿੱਚ ਇੱਕ ਤਰ੍ਹਾਂ ਨਾਲ ਰੋਣ ਹਾਕਾ ਹੋ ਕੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਉਸ ਦਿਨ ਬੈਠੇ ਆ, ਔਰ ਵਾਕਈ ਉਹ ਸੱਚੇ ਦਿਲੋਂ ਬੈਠੇ ਸੀ।
ਜੀ ਜੀ ਹੂੰ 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 ਬਿਲਕੁਲ, ਉਹਨਾਂ ਦੇ ਲਫ਼ਜ਼ਾਂ ਦੇ ਵਿੱਚ ਵੀ ਕਿਤੇ ਕੰਬਣੀ ਦੇਖੀ ਜਾਂਦੀ ਸੀ, ਜਿੱਦਾਂ ਬਾਕੀ ਦੇ ਲੀਡਰਸ਼ਿਪ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਆਰਗੂਮੈਂਟ ਕਰ ਰਹੀ ਸੀ ਉਹ ਹੋਰ ਸੀਗੀ, ਪਰ ਉਹਦੇ ਚ ਉਹਨਾਂ ਦੇ ਜਿਹੜੇ ਭਾਵ ਹਾਵ ਭਾਵ ਸੀਗੇ ਉਹ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਅੰਦਰੋਂ ਜਿੱਦਾਂ ਹੁੰਦਾ ਨਾ ਬੰਦੇ ਨੂੰ ਅਹਿਸਾਸ ਹੋਇਆ
ਅਹਿਸਾਸ ਹੋ ਜਾਂਦਾ। ਸੋ ਸੁਖਬੀਰ ਸਿੰਘ ਬਾਦਲ ਵਾਕਈ ਆਪਾਂ ਕਹਿ ਸਕਦੇ ਵੀ ਸੱਚੇ ਦਿਲੋਂ ਬੈਠੇ ਸੀ ਉਸ ਦਿਨ। ਸੋ ਸਾਰਾ ਜਿਹੜਾ ਹੰਕਾਰ ਸੀ ਔਰ ਮਾਣ ਹੀ ਤੋੜਨਾ ਸੀ।
ਹੂੰ ਹੂੰ
ਸੋ ਅਕਾਲ ਤਖਤ ਸਾਹਿਬ ਦੇ ਅੰਦਰ ਸਾਹਮਣੇ ਆਉਣ ਦਾ ਮਤਲਬ ਸੀ ਵੀ ਉਹ ਹੰਕਾਰ ਤੋੜਨਾ ਸੱਤਾਧਾਰੀਆਂ ਦਾ, ਜਿਹੜੇ ਝੂਠੇ ਹੰਕਾਰ ਰਾਹੀਂ ਉਹ ਲਗਾਤਾਰ ਵਿਚਰ ਰਹੇ ਸੀ ਪਿਛਲੇ ਤੀਹ ਸਾਲਾਂ ਤੋਂ। ਸੋ ਸੁਖਬੀਰ ਸਿੰਘ ਬਾਦਲ ਦਾ ਵਕਤੀ ਤੌਰ ਤੇ ਹੰਕਾਰ ਉਸ ਦਿਨ ਟੁੱਟਿਆ ਹੋਇਆ ਨਜ਼ਰ ਆਇਆ। ਸੋ ਐਨਡੀਟੀਵੀ ਨੇ ਉਹ ਰਿਪੋਰਟ ਆ ਜਿਹੜੀ ਦਿਖਾਈ ਹੈਗੀ ਆ, ਔਰ ਉਹਦੇ ਥੱਲੇ ਜਿਹੜੇ ਹਿੰਦੂ ਲੋਕਾਂ ਨੇ ਕਮੈਂਟ ਕਰੇ ਆ, ਉਹ ਕਹਿੰਦੇ ਵੀ ਕਾਸ਼ ਕਿਤੇ ਸਾਡੇ ਕੋਲ ਵੀ ਅਕਾਲ ਤਖਤ ਵਰਗੀ ਸੰਸਥਾ ਹੁੰਦੀ ਵੀ ਜਿਹਦੇ ਵਿੱਚੋਂ ਇਹ ਪਿਉਰੀਫਿਕੇਸ਼ਨ ਹੁੰਦੀ ਔਰ ਵੀ ਕੋਈ ਕਿਸੇ ਨਾਲ ਉਸ ਤਰ੍ਹਾਂ ਨਾਲ ਵੀ ਉਹ ਨਹੀਂ ਹੈਗਾ ਵੀ ਕਿਸੇ ਦਾ ਫੇਵਰਿਟਿਜ਼ਮ ਹੋ ਰਿਹਾ ਜਾਂ ਕਿਸੇ ਨੂੰ ਬਚਾਇਆ ਜਾ ਰਿਹਾ, ਵੀ ਐਡਾ ਸੂਬੇ ਦਾ ਡਿਪਟੀ ਸੀਐਮ ਰਿਹਾ ਹੋਵੇ, ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਹੋਵੇ ਔਰ ਇਸ ਤਰ੍ਹਾਂ ਬੈਠਾ, ਵੀ ਇਹ ਇੱਕ ਤਰ੍ਹਾਂ ਨਾਲ ਇਹਨੂੰ ਕਹਿੰਦੇ ਸਿਫਟਿੰਗ ਕਹਿੰਦੇ ਆ ਇੰਗਲਿਸ਼ 'ਚ। ਸਿਫਟਿੰਗ ਹੁੰਦੀ ਆ ਵੀ ਜਿਹੜਾ ਸੋਨਾ ਕੁੰਦਨ ਬਣਦਾ ਨਾ, ਉਹ ਅੱਗ ਚੋਂ ਢਲ ਕੇ ਬਣਦਾ, ਬਹੁਤ ਜਿੱਦਾਂ ਪਿਉਰੀਫਿਕੇਸ਼ਨ ਦੀ ਇੱਕ ਇੱਕ ਅਵਸਥਾ ਹੈਗੀ ਆ। ਸੋ ਇਹ ਸਿਫਟਿੰਗ ਆਫ ਮਾਈਂਡਸ ਸੀ, ਹੈ ਨਾ ਤੇ ਬਹੁਤ ਸਾਰੇ ਥੱਲੇ ਜਿਹੜੇ ਉਸ ਉਸ ਉਹਨੂੰ ਵਾਚ ਕਰ ਰਹੇ ਸੀਗੇ ਐਨਡੀਟੀਵੀ ਦੇ ਪ੍ਰੋਗਰਾਮ ਨੂੰ, ਉਸ ਉਹਨਾਂ ਹਿੰਦੂ ਨੌਜਵਾਨਾਂ ਨੇ ਲਿਖਿਆ ਵੀ ਕਾਸ਼ ਸਾਡੇ ਕੋਲ ਵੀ ਜਿਹੜੀ ਹੈਗੀ ਆ ਇਸ ਤਰ੍ਹਾਂ ਦੀ ਸੰਸਥਾ ਹੁੰਦੀ।
ਜੀ ਜੀ।
ਇਸੇ ਤਰ੍ਹਾਂ ਹੀ ਦਾ ਇੰਗਲਿਸ਼ ਟ੍ਰਿਬਿਊਨ ਵਿੱਚ ਜਿਹੜਾ ਚੰਡੀਗੜ੍ਹ ਤੋਂ ਛਪਦਾ, ਉਹਦੇ ਵਿੱਚ ਆਪਣੇ ਇੱਕ ਸਿੱਖ ਵਿਦਵਾਨ ਨੇ ਸਰਦਾਰ ਸੁਰਿੰਦਰ ਸਿੰਘ ਜੋਧਕਾ, ਸੋ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗਰਮਾ, ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ, ਉਹਦੀਆਂ ਰਵਾਇਤਾਂ ਔਰ ਖਾਸ ਕਰਕੇ ਫੇਰ ਸਿੱਖਾਂ ਦੀ ਇੱਕ ਵੱਖਰੀ ਪਹਿਚਾਣ ਬਾਰੇ ਉਹਨਾਂ ਨੇ ਬਹੁਤ ਵਧੀਆ ਆਰਟੀਕਲ ਆ ਜਿਹੜਾ ਇੰਗਲਿਸ਼ ਟ੍ਰਿਬਿਊਨ 'ਚ ਛਪਿਆ, ਜਿਹਦੇ ਵਿੱਚ ਉਹਨਾਂ ਨੇ ਜੇ ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ, ਉਹ ਤੋਂ ਬਾਅਦ ਸਿੱਖਾਂ ਦਾ ਸੰਘਰਸ਼, ਸ਼੍ਰੋਮਣੀ ਕਮੇਟੀ ਦੀ ਸਥਾਪਨਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਔਰ ਕਿਹਨਾਂ ਕਾਰਨਾਂ ਲਈ ਅਕਾਲੀ ਦਲ ਦੀ ਸਥਾਪਨਾ ਹੋਈ ਸੀ, ਉਹਦਾ ਸਾਰਾ ਵਿਸਤਾਰ ਦਿੱਤਾ ਵੀ ਸਿੱਖਾਂ ਦੇ ਹਿੱਤਾਂ ਦੀ ਰਾਖੀ ਲਈ ਔਰ ਸਿੱਖਾਂ ਦੇ ਜਿਹੜੇ ਇੰਟਰਸਟ ਨੇ ਉਹਨਾਂ ਨੂੰ ਪੋਲੀਟੀਕਲੀ ਜਿਹੜਾ ਹੈਗਾ ਵੀ ਉਹ ਅੱਗੇ ਲਿਜਾਣ ਲਈ ਜਿਹੜੀ ਹੋਈ ਸੀ।